गुजर में सरकार मुरदाबाद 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 सिहत मंत्री मुरदाबाद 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 शिक्षा मंत्री मुदाबाद की मनोसा मनो सा भेट दवाई मनोचारे कम न कर ਇਹਨਾਂ ਨੂੰ ਲਿਖਿਆ ਹੋਇਆ ਆ ਮੁੱਖ ਮੰਤਰੀ ਪੰਜਾਬ ਵੱਲੋਂ 18 ਨਵੰਬਰ 2022 ਨੂੰ ਦੀਵਾਲੀ ਤੋਂ ਪਹਿਲਾਂ ਇੱਕ ਵੀਡੀਓ ਜਾਰੀ ਕਰਕੇ ਪੂਰੇ ਸੂਬੇ ਦੇ ਮੁਲਾਜ਼ਮਾਂ ਨੂੰ ਸਨੇਹਾ ਦਿੱਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਲਾਗੂ ਕਰ ਦਿੱਤੀ ਗਈ ਆ ਪਰ ਅੱਜ ਤੀਜੀ ਦੀਵਾਲੀ ਫਿਰ ਆ ਗਈ ਹੈ ਅਜੇ ਤੱਕ ਵੀ ਪੈਨਸ਼ਨ ਜਿਹੜੀ ਉਹ ਬਹਾਲ ਨਹੀਂ ਹੋਈ ਪੰਜਾਬ ਦੇ ਮੁਲਾਜ਼ਮਾਂ ਦੀਆਂ ਡੀਏ ਦੀਆਂ 16 ਪਿਛਤ ਦਿਨ ਜਿਹੜਾ ਸਾਡਾ ਉਹ ਕਿੱਸਾ ਅਜੇ ਤੱਕ ਪੈਂਡਿੰਗ ਆ ਏਸੀਪੀ ਸਟੇਮ ਜਿਹੜੀ ਉਹ ਰੋਕੀ ਹੋਈ ਬਹਾਲ ਨਹੀਂ ਕੀਤੀ ਜਿਸ ਤੋਂ ਇਲਾਵਾ ਫੇਕ ਮਿਸ਼ਨ ਦਾ ਬਕਾਇਆ ਡੀਏ ਦਾ ਬਕਾਇਆ ਕੱਚੇ ਮੁਲਾਜ਼ਮ ਪੱਕੇ ਕਰਨਾ ਇਸ ਤੋਂ ਇਲਾਵਾ ਜਿਹੜੇ ਸਾਡੇ ਮੁਲਾਜ਼ਮ 17 ਸਤ ਵੀਹ ਦਾ ਪੱਤਰ ਦਾ ਸੰਤਾਪ ਖੋ ਕੇ ਉਹਨਾਂ ਨੂੰ ਬਹੁਤ ਹੀ ਘੱਟ ਲਾਭ ਮਿਲ ਰਹੀ ਹੈ ਉਹਨਾਂ ਸਾਰੀਆਂ ਮੰਗਾਂ ਦੀ ਪੂਰਤੀ ਕਰਾਉਣ ਲਈ ਪੂਰੇ ਸੂਬੇ ਦੇ ਅੰਦਰ ਅੱਜ ਜ਼ਿਲ੍ਹਾ ਪਤਨੀ ਰੋਸ ਰੈਲੀ ਹੋ ਰਹੀਆਂ ਇਸ ਤੋਂ ਬਾਅਦ ਵਿੱਚ 16 ਅਕਤੂਬਰ ਨੂੰ ਮੁਹਾਲੀ ਦੇ ਵਿੱਚ ਵਾਲੀਦੇ ਵਿੱਚ ਪੂਰੇ ਪੰਜਾਬ ਦੇ ਕਲੈਰੀਕਲ ਕਾਮੇ ਜਿਹੜੇ ਆ ਉਸ ਮੁਭਾਵਰੀ ਰੈਲੀ ਕਰ ਰਹੇ ਆ ਜੇਕਰ ਸਰਕਾਰ ਵੱਲੋਂ ਇਹਨਾਂ ਐਕਸ਼ਨਾਂ ਦੇ ਦੌਰਾਨ ਵੀ ਸਾਡੀਆਂ ਮੰਗਾਂ ਦੀ ਪੂrti ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਹੋ ਜਿਵੇਂ ਜਿਮਨੀ ਚੋਂ ਆ ਤਰਨਦਾਰਨ ਦੀ ਅਸੀਂ ਉਧਰ ਦਾ ਵੀ ਇਰੈਲੀ ਦਾ ਜਿਹੜਾ ਪ੍ਰੋਗਰਾਮ ਆ ਉਹ ਪੜਾ ਸਕਦੇ ਆ ਸੋ ਜਦ ਤੱਕ ਸਰਕਾਰ ਮੰਗਾਂ ਪੂਰੀਆਂ ਨਹੀਂ ਕਰੂਗੀ ਅਸੀਂ ਹੁਣ ਦੇ ਜਿਹੜਾ ਆ ਪ੍ਰੋਗਰਾਮ ਨਿੱਕੇ ਨਿੱਕੇ ਜਾਂ ਵੱਡੇ ਪ੍ਰੋਗਰਾਮ ਕਰਦੇ ਕਰਦੇ ਅਸੀਂ ਹਮੇਸ਼ਾ ਸਰਗਾਤੇ ਹੀ ਦਿਖਾਈ ਦਵਾਂਗੇ ਆਖਿਰਕਾਰ ਜਿਹੜਾ ਇਹ ਮਾਮਲਾ ਤੁਹਾਡਾ ਕਿੰਨੇ ਲੰਬੇ ਸਮੇਂ ਤੋਂ ਅੜਕੇ ਹੋਇਆ ਦੇਖੋ 2004 ਦੇ ਬਲਾਜਮ ਪੱਤੀ ਹੋਏ ਨੇ ਤੇ ਅੱਜ ਕਿੰਨੇ ਸਾਲ ਹੋ ਗਏ ਅਜੇ ਤੱਕ ਉਹਨਾਂ ਦੀ ਪੈਨਸ਼ਨ ਬਹਾਲ ਨਹੀਂ ਹੋਈ ਸੋ ਪਿਛਲੇ 15 16 ਸਾਲਾਂ ਤੋਂ ਅਸੀਂ ਜਿਹੜਾ ਇਸੇ ਮੰਗ ਨੂੰ ਲੈ ਕੇ ਲੜ ਰਹੇ ਆ ਸਰਕਾਰ ਨੇ ਕੈਬਨਟ ਦੇ ਵਿੱਚ ਇੱਕ ਸਿਧਾਂਤਿਕ ਤੌਰ ਤੇ ਮਨਜ਼ੂਰੀ ਦੇਣ ਤੋਂ ਬਾਅਦ ਵਿੱਚ ਵੀ ਐਸਓਪੀ ਜਾਰੀ ਨਹੀਂ ਕੀਤੀ ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਮੁਲਾਜ਼ਮਾਂ ਦੇ ਜੀਪੀ ਫੰਡ ਖਾਤੇ ਉਹ ਬਹਾਲ ਨਹੀਂ ਕੀਤੇ ਸੋ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ 'ਚ ਬਹੁਤ ਵੱਡਾ ਰੋਸਾ ਸੋ ਅਸੀਂ ਹੁਣ ਇੱਕ ਤੋਂ ਬਾਅਦ ਇੱਕ ਪ੍ਰੋਗਰਾਮ ਦਿੰਦੇ ਹੋਏ ਸਰਕਾਰਾਂ ਜਿਹੜੀਆਂ ਪੰਜਾਬ ਦੀਆਂ ਉਹ ਇਸੇ ਤਰ੍ਹਾਂ ਹੀ ਮੁਲਾਜ਼ਮਾਂ ਨਾਲ ਭਰੀਆਂ ਰਹਿਣਗੀਆਂ ਇਹ ਪੰਜਾਬ 'ਚ ਆ ਕਿ ਪੂਰੇ ਜੰਦਰ ਜਗ੍ਹਾ ਪੂਰੇ ਪੰਜਾਬ 'ਚ ਸਾਰੇ ਮਲਾਈਮ ਅਲੱਗ-ਅਲੱਗ ਜਗ੍ਹਾ ਤੇ ਆ ਇਹ ਪੂਰੇ ਪੰਜਾਬ ਦੇ ਵਿੱਚ ਕਲੈਰੀਕਲ ਕੰਮਾਂ ਜਿਹੜਾ ਹਰ ਇੱਕ ਜਿਲ੍ਹੇ ਚ ਰੈਲੀ ਕਰ ਰਹੀ ਹੈ ਜਿੰਨਾ ਅੱਜ ਕਿੰਨੇ ਘੰਟੇ ਵਾਸਤੇ ਕਿੰਨੇ ਸਮੇਂ ਵਾਸਤੇ ਤੁਸੀਂ ਆ ਜਾਓ ਰੋਜ਼ ਤੋਂ ਤੁਸੀਂ ਕਰੋਗੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰੋਡ ਮੈਪ ਬਣਾਏ ਆ ਅੱਪਾ ਸੀ ਲਗਾਉਣਾ ਆ ਬੀਐਮਸੀ ਤੋਂ ਪਰ ਬੀਐਮਸੀ ਤੋਂ ਵਾਪਸ ਆ ਕੇ ਇੱਕ ਇਸਮਾਪਤੀ ਕਰੀ ਆ ਇਸੇ ਤਰ੍ਹਾਂ ਵਕ ਵਕ ਜਿਨ੍ਹਾਂ ਨੇ ਜੋ ਆਪਣੇ ਰੋਡ ਮੈਪ ਬਣਾਏ ਹੋਏ ਉਸੇ ਤਰ੍ਹਾਂ ਉਹ ਰੋਸਿਆਲੀ ਕਰਕੇ ਆਪਣੀਆਂ ਮੰਗਾਂ ਦੀ ਤੱਕੀਆਂ ਹੱਥਾਂ 'ਚ ਫੜ ਕੇ ਜਿਹੜਾ ਉਹ ਸਰਕਾਰ ਨੂੰ ਜਾਗਰੂਕ ਮੱਤ ਕਿ ਘੰਟੇ ਤੱਕ ਤੁਹਾਡਾ ਇਹ ਰੋਡ ਪਰ ਸਵੇਰ ਤੋਂ ਘੰਟੇ ਤੱਕ ਲਗਾਤਾਰ ਘੰਟਾ 1.5 ਘੰਟਾ ਲਗਾਤਾਰ ਚੱਲੇਗਾ ਬਿਲਕੁਲ ਜੀ ਸਿਕਨ ਦੇ ਬਾਸ ਅਡੀਸਪਾ ਬੋਲੀ ਵਿੱਚ ਅਗਰ ਜਿਹੜੀ ਪਬਲਿਕ ਆ ਜਿਨ੍ਹਾਂ ਨੂੰ ਤੁਹਾਡੇ ਇਲਾਕੇ ਦੇ ਨਾਲ ਕੰਮ ਹੈਗੇ ਨੇ ਉਹਨਾਂ ਦੀ ਇੱਕ ਘੰਟੇ ਡੇਢ ਘੰਟੇ ਦੇ ਅੰਦਰ ਫਿਰ ਆ ਵੀ ਹੈ ਇਹ ਕੋ ਦਾ ਜ਼ਿੰਮੇਵਾਰ ਕੋਣ ਹੈ ਇਸ ਚੰਦਰ ਉਹਦੀ ਜ਼ਿੰਮੇਵਾਰੀ ਛੋਟੇ ਤੇ ਛੋਟੇ ਪੰਜਾਬ ਸਰਕਾਰ ਦੀ ਆ ਕਿਉਂਕਿ ਅਸੀਂ ਜਦੋਂ ਵੀ ਕੋਈ ਸੰਘਰਸ਼ ਕਰਦੇ ਆ ਅਸੀਂ ਸਭ ਤੋਂ ਪਹਿਲਾਂ ਸਰਕਾਰ ਨੂੰ ਜਿਹੜਾ ਆ ਆਖਿਆ ਮੰਗਾਂ ਦਾ ਨੋਟਿਸ ਭੇਜ ਕੇ ਸਮਝਾ ਦਿੰਦੇ ਆ ਐਨੇ ਸਮੇਂ ਇਕ ਸਾਡੀਆਂ ਮੰਗਾਂ ਦੀ ਪੂrti ਕਰੋ ਨਹੀਂ ਤਾਂ ਅਸੀਂ ਐਨੇ ਸਮੇਂ ਜਿਹੜੀ ਆ ਮਿੱਤੀ ਉਹਨੂੰ ਅਸੀਂ ਰੋਸ ਰੈਲੀਆਂ ਕਰਾਂਗੇ ਧੰਨੇ ਬੰਦੇ ਪੰਜਾਬ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਆਣੀ ਸੀ ਉਸ ਤੋਂ ਪਹਿਲਾਂ ਤੁਹਾਡਾ ਕੁਝ ਵਾਅਦੇ ਕੀਤੇ ਸੀ ਸਭ ਤੋਂ ਵੱਡਾ ਵਾਅਦਾ ਜਿਹੜਾ ਸਾਡੇ ਨਾਲ ਕੀਤਾ ਸੀ ਪੁਰਾਣੀ ਪੈਨਸ਼ਨ ਦਾ ਉਹ ਸਾਂਚਿਕ ਤੌਰ ਤੇ ਕੈਬਨਟ ਦੇ ਵਿੱਚ ਮਨਜ਼ੂਰ ਕਰਕੇ ਅਜੇ ਤੱਕ ਕੋਈ ਹਮਲੀ ਜਵਾਬ ਨਹੀਂ ਪਹੁੰਚਾਇਆ ਕਿ ਜੇ ਇੱਕੋ ਮੇਨ ਮੰਗ ਨੂੰ ਹੀ ਸਾਡੀ ਨੂੰ ਸਿਰੇ ਲਾਇਆ ਤਾਂ ਉਸ ਤੋਂ ਬਾਅਦ ਵਿੱਚ ਅਸੀਂ ਸਰਕਾਰ ਤੇ ਕੀ ਵਿਸ਼ਵਾਸ ਕਰ ਸਕਦੇ ਹਾਂ ਕੀ ਭਰੋਸਾ ਕਰ ਸਕਦੇ ਹਾਂ ਮਤਲਬ ਇਹ ਸਰਕਾਰ ਤੋਂ ਵਿਸ਼ਵਾਸ ਟੁੱਟ ਗਿਆ ਬਿਲਕੁਲ ਟੁੱਟ ਗਿਆ ਹੁਣ ਕਿਹੜੀ ਸਰਕਾਰ ਤੇ ਵਿਸ਼ਵਾਸ ਹੈ ਤੁਹਾਨੂੰ ਕੋਈ ਢੋਡੀਆਂ ਮੰਗਾਂ ਜਿਹੜੀਆਂ ਕੋਈ ਨਾ ਕੋਈ ਸਰਕਾਰ ਪੂਰੀ ਕਰ ਸਕੋ 2022 ਦੇ ਵਿੱਚ ਜਿਹੜੀ ਵੀ ਸਰਕਾਰ ਇਹਨਾਂ ਮੁਲਾਜ਼ਮ ਮੁਲਾਜ਼ਮਾਂ ਦੀ ਇਹਨਾਂ ਮੰਗਾਂ ਨੂੰ ਆਪਣੇ ਚੋਣ ਮੈਨੀਫੈਸਟੋ ਚ ਸ਼ਾਮਲ ਕਰਕੇ ਤੇ ਇਹਨਾਂ ਨੂੰ ਮੰਜ਼ੂਰ ਕਰੂੰਗੀ ਪ੍ਰਵਾਨ ਕਰੂੰਗੀ ਮੁਲਾਜ਼ਮ ਜਿਹੜੇ ਆ ਉਸੇ ਸਰਕਾਰ ਦੇ ਨਾਲ ਚੱਲਣਗੇ ਲੱਗਦਾ ਕਿ 2027 ਦੇ ਵਿੱਚ ਜਿਹੜੀ ਸਰਕਾਰ ਆਏਗੀ ਉਹ ਸਰਕਾਰ ਨੂੰ ਬਣਾਉਣ ਦੇ ਵਿੱਚ ਮੁਲਾਜ਼ਮਾਂ ਦਾ ਬਹੁਤ ਵੱਡਾ ਹੱਥ ਹੋਵੇਗਾ ਦੇਖੋ ਜਿਹੜੀ ਇਹ ਸਰਕਾਰ ਬਣੀ ਸੀਗੀ ਇਹਨੂੰ ਬਣਾਉਣ ਦੇ ਵਿੱਚ ਵੀ ਮੁਲਾਜ਼ਮਾਂ ਦਾ ਹੀ ਵੱਡਾ ਹੱਥ ਸੀਗਾ ਤੇ ਹੁਣ ਇਹਨੂੰ ਲਾਂਘੂਰੇ ਦੇ ਵਿੱਚ ਵੀ ਮੁਲਾਜ਼ਮਾਂ ਦਾ ਹੀ ਵੱਡਾ ਹੱਥ ਹੋਊ ਹਾਂ ਠੀਕ ਹੈ ਓਕੇ ਤਾਂ ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਮੁਰਦਾਬਾਦ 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 ਨੰਗੇ ਨਹੀਂ ਮੰਦਾ پرانی پینشن بحال کرو بحال کرو بحال کرو پرانی پینشن بحال کرو بحال کرو بحال کرو پہ کشت جاری کرو جاری کرو جاری کرو کچے کام پکے کرو پکے کرو پکے کرو کچے کام پکے کرو پکے کرو پکے کرو کارا ستمی کا پتھر رد کرو رد کرو رد کرو کارا ستمی کا پتہ رد کرو رد کرو رد کرو پنجاب سے بحال کرو بحال کرو بحال کرو پنجاب سرکار مرداباد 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 مرد آباد ملازم ایک زنداباد زندا باد زندہ باد پنجاب سرکار ہائے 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 ملازم زندہ باد زندہ باد زندہ باد منگا نمندے ہے ہائے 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 بند کا پکا لاگو کرو لاگو کرو لاگو کرو پوری پر ਵਾਹ ਪੰਜਾਬ ਸਰਕਾਰ ਮੁਰਦਾਬਾਦ ਉਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਉਰਦਾਬਾਦ ਮੁਰਦਾਬਾਦ ਮੁਲਾਜ਼ਮਾਂ ਸਤਿ ਜਿੰਦਾਬਾਦ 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 ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਪੁਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਮੁਲਾਜ਼ਮਾਂ ਨੇ ਕੀਤੇ ਹੋਏ ਵਾਦੇ ਪੂਰੇ ਕਰੋ ਪੂਰੇ ਕਰੋ ਪੂਰੇ ਕਰੋ ਕੀਤੇ ਹੋਏ ਵਾਦੇ ਪੂਰੇ ਕਰੋ ਪੂਰੇ ਕਰੋ ਪੂਰੇ ਕਰੋ ਪੰਜਾਬ ਸਰਕਾਰ ਮੁਰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ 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 ਮੁਲਾਗ ਮੇਕਤਾ ਜਿੰਦਾਬਾਦ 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 ਗੁਰਦੇ ਸੋਧੀ ਜਿੰਦਾਬਾਦ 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 ਪੁਰਾਣੀ ਪਿੰਚਨ ਮਹਾਲ ਕਰੋ ਹਾਲ ਕਰੋ ਬਹਾਲ ਕਰੋ ਪੁਰਾਣੀ ਪਿੰਚਨ ਮਹਾਲ ਕਰੋ ਹਾਲ ਕਰੋ ਬਹਾਲ ਕਰੋ ਇੱਕੋ ਇੱਕ ਮੰਦ ਪੁਰਾਣੀ ਪਿੰਚਨ ਬਹਾਲ ਕਰੋ ਹਾਲ ਕਰੋ ਬਹਾਲ ਕਰੋ ਸਤੋਂ ਵੱਡੀ ਮੰਦ ਪੁਰਾਣੀ ਪਿੰਚਨ ਬਹਾਲ ਕਰੋ ਹਾਲ ਕਰੋ ਬਹਾਲ ਕਰੋ ਅੱਜ ਮਨੋ ਕੀਤੇ ਹੋਣ ਵਾਦੇ